ਉਹਦਾ ਫਾਇਦਾ ਕੀ ਫਾਇਦਾ ਹੈ? ਅੱਜ ਸਤਿਗੁਰ ਸੱਚੇ ਪਾਤਸ਼ਾਹ ਜੀ ਜੋ ਕਿਰਪਾ ਕੀਤੀ ਹੈ, ਮਹਾਰਾਜ ਨੇ ਹੁਕਮਨਾਮਾ ਸਾਹਿਬ ਬਖਸ਼ਿਸ਼ ਕੀਤਾ। ਧਨਾਸਰੀ ਮਹੱਲਾ ਤੀਜਾ, ਤੀਸਰੇ ਪਾਤਸ਼ਾਹ ਦੀਨ ਦੁਨੀਆ ਦੇ ਦਾਤੇ, ਨਿਮਾਣਿਆਂ ਦੇ ਮਾਣ, ਸਤਿਗੁਰੂ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸਤਿਗੁਰੂ ਸੱਚੇ ਪਾਤਸ਼ਾਹ। ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਮਹਾਰਾਜ ਕਿਰਪਾ ਬਖਸ਼ਿਸ਼ ਕਰਦੇ ਨੇ ਕਿ ਐ ਦੁਨੀਆ ਦੇ ਲੋਕੋ, ਨਾਮ ਦੀ ਕੀਮਤ ਕੋਈ ਲਾ ਨਹੀਂ ਸਕਦਾ। ਨਾਵੈ ਕੀ ਕੀਮਤ ਮਿਤ ਕਹੀ ਨਾ ਜਾਏ, ਸੇ ਜਨ ਧੰਨ ਜਿਨ ਇਕ ਨਾਮ ਲਿਵ ਲਾਏ। ਮਹਾਰਾਜ ਕਿਰਪਾ ਕਰਦੇ, ਬਖਸ਼ਿਸ਼ ਕਰਦੇ ਕਿ ਇਸ ਨਾਮ ਦੀ ਕੀਮਤ ਕੋਈ ਕਹਿ ਨਹੀਂ ਸਕਦਾ। ਔਰ ਬਾਣੀ ਕਹਿੰਦੀ ਹੈ ਕਿ ਆਖਾਂ ਜੀਵਾ ਵਿਸਰੇ ਮਰ ਜਾਉ, ਆਖਣ ਔਖਾ ਸਾਚਾ ਨਾਉ। ਕਿ ਇਹ ਕਹਿਣਾ ਹੀ ਔਖਾ ਹੈ, ਜਪਣਾ ਹੀ ਔਖਾ ਹੈ, ਇਹਦੀ ਕੋਈ ਕੀਮਤ ਨਹੀਂ ਪਾ ਸਕਦਾ। ਨਾਵੇ ਕੀ ਕੀਮਤ ਮਿਤ ਕਹੀ ਨਾ ਜਾਏ। ਭਾਵ ਕਿ ਨਾ ਤਾਂ ਇਹਦੀ ਕੋਈ ਕੀਮਤ ਲਾ ਸਕਦਾ ਹੈ ਤੇ ਨਾ ਹੀ ਇਹਦਾ ਕੋਈ ਮਾਪਦੰਡ ਹੈ ਵੀ ਇਹਨੂੰ ਮਿਣਿਆ ਜਾ ਸਕੇ ਵੀ ਨਾਮ ਦੀ ਕੀਮਤ ਕਿੰਨੀ ਹੋ ਸਕਦੀ ਹੈ। ਨਾਪ ਤੋਲ ਤੋਂ ਵੀ ਉੱਪਰ ਗਏ। ਮਹਾਰਾਜ ਬਚਨ ਕਰਦੇ, ਸੇ ਜਨ ਧੰਨ ਜਿਨ ਇਕ ਨਾਮ ਲਿਵ ਲਾਏ, ਕਿ ਉਹ ਪੁਰਖ ਪ੍ਰਾਨੀ ਧੰਨ ਹੋ ਜਾਂਦੇ ਐ ਜਿਹੜੇ ਨਾਮ ਦੇ ਨਾਲ ਆਪਣੀ ਲਿਵ ਲਾ ਲੈਂਦੇ ਐ, ਉਹਦੀ ਯਾਦ ਦੇ ਵਿੱਚ ਜਿਹੜੇ ਜੁੜ ਜਾਂਦੇ ਐ। ਯਾਦ ਵਿੱਚ ਕਿਵੇਂ ਜੁੜਨਾ ਹੈ? ਮਹਾਰਾਜ ਬਚਨ ਕਰਦੇ, ਗੁਰਮਤਿ ਸਾਚੀ ਸਾਚਾ ਵਿਚਾਰ, ਆਪੇ ਬਖਸ਼ੇ ਦੇ ਵਿਚਾਰ। ਕਿ ਜਿਹੜਾ ਮਨੁੱਖ ਸਤਿਗੁਰੂ ਦੀ ਮੱਤ ਗ੍ਰਹਿਣ ਕਰ ਲੈਂਦਾ ਹੈ, ਗੁਰਮਤਿ ਜਿਹਨੂੰ ਆਪਾਂ ਕਹਿੰਦੇ ਹਾਂ ਵੀ ਗੁਰੂ ਦੀ ਮੱਤ, ਜਿਹੜਾ ਮਨੁੱਖ ਗੁਰੂ ਦੀ ਮੱਤ ਨੂੰ ਗ੍ਰਹਿਣ ਕਰ ਲੈਂਦਾ ਹੈ ਤੇ ਉਸ ਮੱਤ ਦੇ ਜਿਹੜੇ ਵਿਚਾਰ ਨੇ ਉਹਨਾਂ ਨੂੰ ਆਪਣੇ ਅੰਦਰ ਧਾਰਨ ਕਰ ਲੈਂਦਾ ਹੈ, ਭਾਵ ਉਹਨੂੰ ਫੋਲੋ ਕਰਨ ਲੱਗ ਜਾਂਦਾ ਹੈ, ਉਹਦੇ ਤੇ ਚੱਲਣਾ ਸ਼ੁਰੂ ਕਰ ਦਿੰਦਾ ਹੈ। ਤੇ ਮਹਾਰਾਜ ਕਹਿੰਦੇ ਭਾਈ, ਉਹ ਮਨੁੱਖ ਭਾਗਾਂ ਵਾਲਾ ਬਣ ਜਾਂਦਾ ਹੈ, ਉਹਦੇ ਤੇ ਵਾਹਿਗੁਰੂ ਆਪ ਬਖਸ਼ਿਸ਼ ਕਰਦੇ ਨੇ। ਆਪ ਬਖਸ਼ਿਸ਼ ਕਰਕੇ ਫਿਰ ਮੱਤ ਸੁਮੱਤ ਦੇ ਕੇ ਹੋਰ ਅੱਗੇ ਵਿਚਾਰਾਂ ਕਰਨ ਦੀ ਸਮਰੱਥਾ ਬਖਸ਼ਿਸ਼ ਕਰ ਦਿੰਦੇ ਨੇ। ਸੋ ਸਾਧ ਸੰਗਤ, ਸਤਿਗੁਰੂ ਪਾਤਸ਼ਾਹ ਜੀ ਬਚਨ ਕਰਦੇ, ਹਰ ਨਾਮ ਅਚਰਜ ਪ੍ਰਭ ਆਪ ਸੁਨਾਏ।
ਪਰਮਾਤਮਾ ਦਾ ਨਾਮ ਹੈਰਾਨ ਕਰਨ ਵਾਲੀ ਤਾਕਤ ਵਾਲਾ ਹੈ। ਦੇਖੋ, ਪਰਮਾਤਮਾ ਦਾ ਨਾਮ ਅਸੀਂ ਜਪਦੇ ਹਾਂ, ਵਾਹਿਗੁਰੂ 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 ਕਰੀ ਜਾਈਏ, ਤਾਂ ਫਿਰ ਮਨ ਹੈ ਜਿਹੜਾ, ਉਹਦੀ ਸਥਿਤੀ ਹੈ ਉਹ ਚੇਂਜ ਹੋਣੀ ਸ਼ੁਰੂ ਹੋ ਜਾਂਦੀ ਹੈ। ਡਿੱਗਦਾ, ਡੋਲਦਾ, ਢਹਿੰਦਾ ਮਨ ਫਿਰ ਤਰੱਕੀ ਦੇ ਰਾਹ ਵੱਲ ਤੁਰ ਪੈਂਦਾ, ਫਿਰ ਉਤਸ਼ਾਹਿਤ ਹੋ ਜਾਂਦਾ। ਕਿਵੇਂ? ਜਦੋਂ ਸਾਨੂੰ ਨਾਮ ਦਾ ਬਲ ਮਿਲ ਜਾਂਦਾ ਹੈ। ਮਹਾਰਾਜ ਬਚਨ ਕਰਦੇ, ਹਰ ਨਾਮ ਅਚਰਜ ਪ੍ਰਭ ਆਪ ਸੁਨਾਏ, ਕਿ ਨਾਮ ਅਚਰਜ ਹੈਰਾਨ ਕਰਨ ਵਾਲਾ, ਪਰਮਾਤਮਾ ਨੇ ਆਪ ਕਿਰਪਾ ਕੀਤੀ, ਧੁਰ ਕੀ ਬਾਣੀ ਸਾਨੂੰ ਬਖਸ਼ਿਸ਼ ਦੇ ਰੂਪ ਦੇ ਵਿੱਚ ਦੇ ਦਿੱਤੀ। ਮਹਾਰਾਜ ਨੇ ਆਖਿਆ ਹੈ, ਸਿੱਖੋ, ਤੁਸੀਂ ਜਦੋਂ ਬਾਣੀ ਪੜ੍ਹੋਗੇ ਤਾਂ ਤੁਹਾਡੇ ਤਨ ਦੇ, ਮਨ ਦੇ ਜਿਹੜੇ ਰੋਗ ਹੈ ਉਹ ਦੂਰ ਹੋਣੇ ਸ਼ੁਰੂ ਹੋ ਜਾਣਗੇ। ਔਰ ਜਿਹੜੀ ਵੀ ਸੰਗਤ, ਕੋਈ ਵੀ ਰੱਬ ਦਾ ਪਿਆਰਾ ਸੁਣੇਗਾ, ਉਹਦਾ ਭਲਾ ਹੀ ਭਲਾ ਹੋਏਗਾ। ਕਲੀ ਕਾਲ ਵਿੱਚ ਗੁਰਮੁਖ ਪਾਏ। ਮਹਾਰਾਜ ਕਹਿੰਦੇ, ਭਾਈ ਇਹ ਕਲਯੁਗ ਦਾ ਸਮਾਂ ਤੇ ਇਹਦੇ ਵਿੱਚ ਝਗੜੇ ਹੀ ਝਗੜੇ ਨੇ, ਝਗੜੇ ਝੇੜੇ ਘਰ ਦੇ ਵਿੱਚ, ਬਾਹਰ, ਅੰਦਰ, ਜਿੱਥੇ ਵੀ ਆਪਾਂ ਜਾਂਦੇ ਹਾਂ, ਕੋਈ ਨਾ ਕੋਈ ਝੇੜਾ ਆਪਾਂ ਨੂੰ ਦੇਖਣ ਵਾਸਤੇ ਮਿਲ ਜਾਂਦਾ। ਮਹਾਰਾਜ ਕਹਿੰਦੇ, ਭਾਈ ਇਹ ਝੇੜਿਆਂ ਭਰੀ ਜ਼ਿੰਦਗੀ ਹੈ, ਝੇੜਿਆਂ ਭਰਿਆ, ਝਗੜਿਆਂ ਭਰਿਆ ਜੀਵਨ ਹੈ, ਤੇ ਇਹਦੇ ਵਿੱਚ ਜਿਹੜੇ ਨਾਮ ਨੂੰ ਪ੍ਰਾਪਤ ਕਰ ਲੈਂਦੇ ਹੈ, ਜਿਸ ਨਾਮ ਦੀ ਕੀਮਤ ਨਹੀਂ ਕਹੀ ਜਾ ਸਕਦੀ, ਉਹ ਗੁਰਮੁਖ ਬਣ ਜਾਂਦੇ ਆ। ਉਹਨਾਂ ਗੁਰਮੁਖਾਂ ਨੂੰ ਫਿਰ ਇਹ ਨਾਮ ਦੀ ਦਾਤ ਪ੍ਰਾਪਤ ਹੁੰਦੀ ਹੈ। ਮਹਾਰਾਜ ਬੇਨਤੀ ਕਰਦੇ, ਹਮ ਮੂਰਖ ਮੂਰਖ ਮਨ ਮਾਹੇ, ਕਿ ਐ ਦੁਨੀਆ ਦੇ ਲੋਗੋ, ਗੁਰੂ ਅੱਗੇ ਅਰਦਾਸ ਕਰਿਆ ਕਰੋ ਕਿ ਮਹਾਰਾਜ ਅਸੀਂ ਤਾਂ ਮੂਰਖ ਗਾਂ, ਮੂਰਖ ਮਨ ਮਾਹੇ, ਅਸੀਂ ਤਾਂ ਤੁਹਾਡੇ ਨਾਮ ਨੂੰ ਸਮਝ ਹੀ ਨਹੀਂ ਸਕੇ ਵੀ ਤੁਹਾਡੇ ਨਾਮ ਦੀ ਕੀਮਤ ਕਿੰਨੀ ਹੈ, ਤੇ ਅਸੀਂ ਕਰਦੇ ਕੀ ਗਾਂ, ਹਉਮੈ ਵਿੱਚ ਸਭ ਕਾਰ ਕਮਾਗੇ। ਇੱਕ ਤਾਂ ਹਾਂ ਮੂਰਖ, ਦੂਜਾ ਥੋੜ੍ਹੀ ਜਿਹੀ ਪ੍ਰਾਪਤੀ ਹੋ ਗਈ, ਹਉਮੈ ਆ ਗਈ, ਹਉਮੈ ਦੇ ਵਿੱਚ ਰਹਿੰਦੇ ਹੀ ਫਿਰ ਕਰਮ ਕਰੀ ਜਾਂਦੇ ਹਾਂ ਵੀ ਮੇਰੇ ਵਰਗਾ ਕੰਮ ਹੋਰ ਕੌਣ ਕਰ ਸਕਦਾ ਹੈ। ਤੇ ਇਹ ਹਉਮੈ ਜਾਏਗੀ ਕਿਵੇਂ? ਬਾਣੀ ਕਹਿੰਦੀ ਗਏ ਕਿ ਹਉਮੈ ਨਾਵੇ ਨਾਲ ਵਿਰੋਧ ਗਏ, ਦੋਏ ਨਾ ਵਸੇ ਇੱਕ ਥਾਏ। ਹਉਮੈ ਦੀ ਨਾਮ ਦੇ ਨਾਲ ਵਿਰੋਧਤਾ ਗਏ, ਇਹ ਚੀਜ਼ਾਂ ਦੋਨੇ ਇੱਕ ਥਾਂ ਤੇ ਨਹੀਂ ਵਸ ਸਕਦੀਆਂ। ਤੇ ਮਹਾਰਾਜ ਕਹਿੰਦੇ, ਭਾਈ ਇਹ ਦੂਰ ਕਿੱਦਾਂ ਹੋਏਗੀ? ਗੁਰ ਪ੍ਰਸਾਦੀ ਹਉਮੈ ਜਾਏ।
ਆਪੇ ਬਖਸ਼ੇ ਲਏ ਮਿਲਾਏ। ਕਿ ਗੁਰੂ ਦੇ ਪ੍ਰਸਾਦ ਦੇ ਨਾਲ, ਗੁਰੂ ਦੀ ਕਿਰਪਾ ਦੇ ਨਾਲ ਇਹ ਹਉਮੈ ਦੂਰ ਹੋ ਸਕਦੀ ਹੈ। ਤੇ ਗੁਰੂ ਕਿਰਪਾ ਕਰ ਦੇਵੇ ਤਾਂ ਆਪੇ ਬਖਸ਼ ਲੈਂਦਾ ਹੈ। ਬਾਣੀ ਕਹਿੰਦੀ, ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ, ਸਦਾ ਸਦਾ ਜਪੀ ਤੇਰਾ ਨਾਮ ਸਤਿਗੁਰ ਪਾਏ ਕੈ। ਮਨ ਤਨ ਅੰਤਰ ਵਸ ਦੁੱਖਾਂ ਨਾਸ ਹੋਏ। ਤੇ ਮਹਾਰਾਜ ਕਹਿੰਦੇ, ਭਾਈ ਜਦੋਂ ਗੁਰੂ ਕਿਰਪਾ ਕਰ ਦੇਵੇ ਤਾਂ ਉਹਦੀਆਂ ਬਖਸ਼ਿਸ਼ਾਂ ਜਿਹੜੀਆਂ ਉਹ ਫਿਰ ਵਰਤਣੀਆਂ ਸ਼ੁਰੂ ਹੋ ਜਾਂਦੀਆਂ, ਔਰ ਜਿਹੜੀ ਹਉਮੈ ਮਨੁੱਖ ਦੇ ਅੰਦਰ ਘਰ ਕਰ ਗਈ, ਉਹ ਫਿਰ ਦੂਰ ਹੋਣੀ ਸ਼ੁਰੂ ਹੋ ਜਾਂਦੀ ਹੈ। ਗੁਰੂ ਸਵਾਰੀ ਸਾਧ ਸੰਗਤ, ਸਤਿਗੁਰ ਕਹਿੰਦੇ, ਵਿਖਿਆ ਕਾ ਧਨ ਬਹੁਤ ਅਭਿਮਾਨ। ਇਹ ਮਾਇਆ ਦਾ ਧਨ ਕਈ ਵਾਰੀ ਸਾਧ ਸੰਗਤ ਹਰ ਇੱਕ ਮਨੁੱਖ ਮਿਹਨਤ ਕਰਦਾ ਹੈ, ਦਸਾਂ ਨਹੁੰਆਂ ਦੀ ਕਿਰਤ ਕਰਦਾ ਹੈ। ਮਹਾਰਾਜ ਕਹਿੰਦੇ ਨੇ, ਗੁਰੂ ਨਾਨਕ ਪਾਤਸ਼ਾਹ ਜੀ ਨੇ ਬਚਨ ਕੀਤੇ ਨੇ ਕਿ ਕਿਰਤ ਧਰਮ ਦੀ ਕਰਨੀ ਹੈ ਤੇ ਨਾਮ ਜਪਣਾ ਉਸ ਪਰਮਾਤਮਾ ਦਾ ਤੇ ਛਕਣਾ ਹੈ ਵੰਡ ਕੇ। ਤੇ ਰੱਬ ਦੇ ਪਿਆਰੇ ਕਿਹਾ ਕਰਦੇ ਸਨ ਕਿ ਉਸ ਬੜੇ ਵੱਡੇ ਰਾਜੇ ਦਾ ਕੀ ਫਾਇਦਾ, ਉਸ ਅਮੀਰ ਪੁਰਖ ਦਾ ਕੀ ਫਾਇਦਾ ਜਿਹਦਾ ਕਿਸੇ ਦਾ ਗੁਆਂਢੀ ਭੁੱਖਾ ਬੈਠਾ ਹੋਵੇ। ਤੇ ਗੁਰੂ ਸਵਾਰਿਓ, ਇਸ ਕਰਕੇ ਮਹਾਰਾਜ ਨੇ ਆਖਿਆ ਕਿ ਜੇ ਤੈਨੂੰ ਪਦਾਰਥ ਦਿੱਤੇ ਨੇ, ਜੇ ਤੂੰ ਉਹਨਾਂ ਨੂੰ ਵੰਡ ਕੇ ਛਕੇਂਗਾ ਤੇ ਉਹਨਾਂ ਦੇ ਵਿੱਚ ਪਰਮਾਤਮਾ ਨੇ ਫਿਰ ਹੋਰ ਵਾਧਾ ਕਰ ਦੇਣਾ, ਬਖਸ਼ਿਸ਼ ਕਰ ਦੇਣੀ ਹੈ। ਤੇ ਜੇ ਕਿਸੇ ਦਾ ਹੱਕ ਮਾਰ ਕੇ ਕੋਈ ਖਾਧਾ ਜਾਵੇ, ਬਾਣੀ ਕਹਿੰਦੀ, ਵਿਖਿਆ ਕਾ ਧਨ ਬਹੁਤ ਅਭਿਮਾਨ। ਭਾਵ ਕਿਸੇ ਦਾ ਹੱਕ ਖਾ ਜਾਣਾ ਜਾਂ ਉਹਦੇ ਵਿੱਚ ਹੇਰਾ ਫੇਰੀ ਕਰ ਲੈਣੀ ਤੇ ਫਿਰ ਅਭਿਮਾਨ ਕਰਨਾ ਵੀ ਇਹ ਸਾਰਾ ਕੁਝ ਹੀ ਮੇਰਾ ਹੈ। ਗੁਰੂ ਸਵਾਰੀ ਸਾਧ ਸੰਗਤ, ਮਹਾਰਾਜ ਕਹਿੰਦੇ, ਇਹ ਧਨ ਤਾਂ ਫਿਰ ਐਸਾ ਹੈ, ਹੰਕਾਰ ਡੁੱਬੈ ਨਾ ਪਾਵੈ ਮਾਨ। ਮਹਾਰਾਜ ਕਹਿੰਦੇ, ਹੰਕਾਰ ਤਾਂ ਆ ਜਾਂਦਾ ਹੈ, ਅਕਸਰ ਹੀ ਧਨ ਆ ਜਾਵੇ ਤੇ ਬੰਦਾ ਕਹਿੰਦਾ, ਕੌਣ ਮੇਰੇ ਵਰਗਾ ਹੋਰ ਦੁਨੀਆ ਤੇ ਕੌਣ ਹੈ, ਮੇਰੇ ਕੋਲ ਪੈਸਾ ਹੈ, ਮੈਂ ਜੋ ਮਰਜ਼ੀ ਕਰ ਸਕਦਾ। ਪਰ ਸਾਧ ਸੰਗਤ, ਇਹ ਮਾਇਆ ਦਾ ਹੰਕਾਰ ਤਾਂ ਐਸਾ ਹੈ, ਬਾਣੀ ਕਹਿੰਦੀ, ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾਂ ਜਗ ਖਾਇਆ। ਮਨਮੁਖ ਖਾਧੇ ਗੁਰਮੁਖ ਉਬਰੇ ਜਿਨੀ ਸੱਚ ਨਾਮ ਚਿਤ ਲਾਇਆ। ਬਿਨ ਨਾਵੇ ਜਗ ਕਮਲਾ ਫਿਰੇ ਗੁਰਮੁਖ ਨਦਰੀ ਆਇਆ। ਕਿ ਜਿਹੜੇ ਤਾਂ ਗੁਰਮੁਖ ਪੁਰਸ਼ ਨੇ ਨਾ, ਰਾਜਾ ਜਨਕ ਜੀ ਵਰਗੇ, ਬਾਣੀ ਦੇ ਵਿੱਚ ਭਾਈ ਗੁਰਦਾਸ ਜੀ ਕਹਿੰਦੇ, ਗੁਰਮੁਖ ਕਹਿੰਦੇ ਰਾਜੇ ਜਨਕ ਵਰਗੇ ਮਾਇਆ ਦੇ ਵਿੱਚ ਵੀ ਉਦਾਸੀ ਬਣ ਕੇ ਰਹੇ। ਧਰਮੀ ਰਾਜੇ ਸਨ, ਪਰ ਉਦਾਸੀ ਬਣ ਕੇ ਰਹੇ, ਭਾਵ ਉਹਨਾਂ ਦੇ ਉੱਤੇ ਐਸਾ ਕੋਈ ਪ੍ਰਭਾਵ ਨਹੀਂ ਪਿਆ। ਜੋ ਮਹਾਰਾਜ ਜੀ ਨੇ ਬਚਨ ਕੀਤੇ ਨੇ ਕਿ ਵਿਖਿਆ ਕਾ ਧਨ ਬਹੁਤ ਅਭਿਮਾਨ, ਅਹੰਕਾਰ ਡੂਬੈ ਨਾ ਪਾਵੈ ਮਾਨ।
ਆਪ ਛੋਡ ਸਦਾ ਸੁਖ ਹੋਈ, ਗੁਰਮਤਿ ਸਾਹ ਲਾਗੀ ਸੱਚ ਸੋਈ। ਭਾਵ ਜਿਹੜੇ ਆਪਾ ਗਵਾ ਕੇ ਸੇਵਾ ਕਰਦੇ ਨੇ, ਬਾਣੀ ਦੇ ਬਚਨ ਨੇ, ਆਪ ਗਵਾਈਐ ਤਾਂ ਸਹੁ ਪਾਈਐ ਔਰ ਕੈਸੀ ਚਤੁਰਾਈ। ਸੌ ਨਦਰ ਕਰ ਦੇਖੈ, ਸੋ ਦਿਨ ਲੇਖੈ, ਕਾਮਨ ਨੌ ਨਿਧ ਪਾਈ, ਆਪਣੇ ਕੰਤ ਪਿਆਰੀ ਸਾ ਸੁਹਾਗਣ ਨਾਨਕ ਸਾ ਸਬਰਾਈ। ਤੇ ਸਾਧ ਸੰਗਤ, ਜਿਹੜੇ ਆਪਾ ਗਵਾ ਕੇ ਸੇਵਾ ਕਰਦੇ ਨੇ, ਕੰਮ ਕਰਦੇ ਨੇ ਔਰ ਮਿਹਨਤ ਕਰਦੇ ਨੇ, ਸਾਧ ਸੰਗਤ, ਉਹਨਾਂ ਨੂੰ ਨਿਮਾਣਿਆਂ ਨੂੰ ਵੀ ਮਾਣ ਪ੍ਰਾਪਤ ਹੋ ਜਾਂਦਾ ਹੈ। ਤੇ ਜਦੋਂ ਆਪਾ ਗਵਾ ਕੇ ਕੋਈ ਸੇਵਾ ਕਰਦਾ ਹੈ ਤੇ ਉੱਥੇ ਆਤਮਿਕ ਆਨੰਦ ਦੀ ਅਵਸਥਾ ਵੀ ਬਣ ਜਾਂਦੀ ਹੈ। ਆਤਮਿਕ ਆਨੰਦ ਕੈਸਾ? ਜਿਸ ਪਰਥਾਏ ਬਾਣੀ ਕਹਿੰਦੀ, ਆਤਮ ਰਸ ਜੇ ਜਾਣਿਆ ਹਰ ਰੰਗ ਸਹਿਜੇ ਮਾਨ, ਨਾਨਕ ਧੰਨ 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 ਜਨ ਆਏ ਤੇ ਪ੍ਰਵਾਨ। ਕਿ ਜਿਨ੍ਹਾਂ ਨੇ ਆਤਮਿਕ ਆਨੰਦ ਮਾਣ ਲਿਆ, ਆਤਮਿਕ ਅਵਸਥਾ ਨੂੰ ਜੋ ਉਸ ਅਵਸਥਾ ਦੇ ਵਿੱਚ ਪਹੁੰਚ ਗਏ, ਪ੍ਰਾਪਤ ਕਰ ਲਿਆ, ਉਹਨਾਂ ਦਾ ਤਾਂ ਜੀਵਨ ਧੰਨ ਹੋ ਜਾਂਦਾ ਹੈ। ਆਉਣਾ ਜਾਣਾ, ਇੱਥੇ ਰਹਿਣਾ, ਸਾਰਾ ਕੁਝ ਧੰਨ ਹੋ ਜਾਂਦਾ ਹੈ। ਤੇ ਮਹਾਰਾਜ ਕਹਿੰਦੇ, ਆਪ ਛੋਡ ਸਦਾ ਸੁਖ ਹੋਈ, ਗੁਰਮਤਿ ਸਾਹ ਲਾਗੀ ਸੱਚ ਸੋਈ। ਕਹਿੰਦੇ ਆਪਾ ਗਵਾ ਕੇ ਜਿਹੜੇ ਸੇਵਾ ਕਰਦੇ ਨੇ ਨਾ, ਗੁਰਮਤਿ ਦੀ ਸਲੋਹਤਾ ਕਰਦੇ ਨੇ। ਤੇ ਜਿਸ ਪਰਥਾਏ ਬਾਣੀ ਦੇ ਵਿੱਚ ਆਖਿਆ ਗਿਆ ਕਿ ਮਨੁੱਖ ਦੀ ਅਕਸਰ ਹੀ ਇਹ ਪ੍ਰਵਿਰਤੀ ਬਣੀ ਆਈ ਹੈ ਕਿ ਉਹ ਚੰਗੀਆਂ ਚੀਜ਼ਾਂ ਨੂੰ ਛੱਡ ਕੇ ਤੇ ਬੁਰੀਆਂ ਚੀਜ਼ਾਂ ਨੂੰ ਬਹੁਤ ਜ਼ਿਆਦਾ ਫੋਲੋ ਕਰ ਲੈਂਦਾ ਹੈ। ਭਾਵ ਚੰਗੀਆਂ ਗੱਲਾਂ ਅਕਸਰ ਹੀ ਆਪਾਂ ਸੁਣਦੇ ਹਾਂ, ਪੜ੍ਹਦੇ ਹਾਂ ਕਿ ਚੰਗੀ ਗੱਲ ਕੋਈ ਹੋਵੇ, 100 ਗੱਲਾਂ ਆਖ ਦਿਓ, ਇੱਕ ਅੱਧੀ ਯਾਦ ਰਹਿੰਦੀ ਹੈ। ਤੇ ਕੋਈ ਮਾੜੀ ਗੱਲ ਹੋਵੇ ਨਾ, ਉਹ ਸਾਰੀ ਉਮਰ ਬੰਦਾ ਫਿਰ ਕਈ ਵਾਰ ਤਾਂ ਵਸਾ ਲੈਂਦਾ ਹੈ। ਸਪੋਜ਼ ਕਰੋ ਕੋਈ ਜੋਕ ਸੁਣਾ ਦਿੱਤਾ, ਬੰਦਾ ਉਹ ਸਾਰੀ ਉਮਰ ਯਾਦ ਰੱਖਦਾ ਹੈ। ਬਾਣੀ ਦੀ ਗੱਲ ਕਈ ਵਾਰੀ ਅਸੀਂ ਇਹ ਵੀ ਭੁੱਲ ਜਾਂਦੇ ਹਾਂ ਕਿ ਅੱਜ ਦਾ ਮਹਾਰਾਜ ਨੇ ਹੁਕਮਨਾਮਾ ਸਾਹਿਬ ਕੀ ਬਖਸ਼ਿਸ਼ ਕੀਤਾ ਸੀ। ਆਖੋ ਸਤਿਨਾਮ। ਅਸੀਂ ਇੱਥੇ ਸੁਣ ਲਿਆ 5 ਮਿੰਟ ਤੱਕ, ਕਿਉਂਕਿ ਤੁਹਾਨੂੰ ਨਹੀਂ, ਦਾਸ ਆਪਣੇ ਆਪ ਨੂੰ ਵੀ ਕਦੇ ਵੀ 5-7 ਮਿੰਟਾਂ ਬਾਅਦ ਕਿਤੇ ਨਾ ਕਿਤੇ ਉਹ ਚੀਜ਼ਾਂ ਵਿਸਰ ਜਾਂਦੀਆਂ ਵੀ ਅੱਜ ਗੁਰੂ ਨੇ ਹੁਕਮ ਕੀ ਕੀਤਾ ਸੀ। ਸੋ ਇਸ ਕਰਕੇ ਮਹਾਰਾਜ ਨੇ ਤਾਂ ਇਤਨੀ ਬੜੀ ਕਿਰਪਾ ਕੀਤੀ ਹੈ ਕਿ ਐ ਦੁਨੀਆ ਦੇ ਲੋਕੋ, ਤੁਸੀਂ ਨਾਮ ਜਪਿਆ ਕਰੋ, ਉਸ ਪਰਮਾਤਮਾ ਦੀ ਸਲੋਹਤਾ ਕਰਿਆ ਕਰੋ। ਸਿਫਤ ਸਲਾਹਣ ਛੱਡ ਕੇ ਕੁਰੰਗੀ ਲੱਗਾ ਹੰਸ।
ਕਿ ਪ੍ਰਮਾਤਮਾ ਦੀ ਸਿਫਤ ਸਲਾਹਣਾ ਛੱਡ ਕੇ ਤੇ ਹੋਰ ਰੰਗਾਂ ਦੇ ਵਿੱਚ ਮਨੁੱਖ ਉਲਝ ਜਾਂਦਾ ਹੈ। ਕਿੰਨੀ ਕਿਰਪਾ ਹੋਵੇ, ਜੇ ਤੈਨੂੰ ਪ੍ਰਮਾਤਮਾ ਨੇ ਧਨ, ਦੌਲਤ, ਸ਼ੋਹਰਤ ਦਿੱਤੀ ਹੈ, ਫਿਰ ਵੀ ਤੂੰ ਨਾਮ ਜਪਦਾ ਹੈ, ਫਿਰ ਤੇਰੇ ਵਰਗਾ ਭਾਗਾਂ ਵਾਲਾ ਕੋਈ ਹੋਰ ਹੋ ਨਹੀਂ ਸਕਦਾ। ਆਖੋ ਸਤਨਾਮ। ਆਪੇ ਸਾਜੇ ਕਰਤਾ ਸੋਏ, ਤਿਸ ਬਿਨ ਦੂਜਾ ਅਵਰ ਨਾ ਕੋਏ। ਮਹਾਰਾਜ ਕਹਿੰਦੇ, ਉਹ ਕਰਤਾਰ ਆਪ ਹੀ ਸਾਰੀ ਸ੍ਰਿਸ਼ਟੀ ਨੂੰ ਸਾਜਣ ਵਾਲਾ ਹੈ, ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ। ਫਿਰ ਦੂਜੀ ਕੁਦਰਤ ਸਾਜ ਦਿੱਤੀ, ਦੂਈ ਕੁਦਰਤ ਸਾਜੀਐ ਕਰ ਆਸਨ ਡਿਠੋ ਚਾਉ। ਦਾਤਾ ਕਰਤਾ ਆਪ ਤੂੰ, ਤੁਸ ਦੇਵੈ ਕਰੇ ਪਸਾਉ। ਤੂੰ ਜਾਨੋਈ ਸਭ ਸੈ ਦੇ ਲੈਸੈ ਜਿੰਦ ਕਬਾਉ, ਕਰ ਆਸਨ ਡਿਠੋ ਚਾਉ। ਭੇਜਣ ਵਾਲਾ, ਲਿਜਾਣ ਵਾਲਾ, ਇੱਥੇ ਸਭ ਕੁਝ ਪ੍ਰੋਵਾਈਡ ਕਰਵਾਉਣ ਵਾਲਾ ਉਹ ਪ੍ਰਮਾਤਮਾ ਆਪਣੇ ਤਖਤ ਤੇ ਬੈਠਾ ਹੋਇਆ, ਆਪਣੇ ਆਸਣ ਤੇ ਬੈਠਾ ਹੋਇਆ, ਸਦਾ ਹੀ ਵਿਗਾਸ ਰਹਿੰਦਾ ਹੈ, ਭਾਵ ਸਦਾ ਹੀ ਮਿਹਰਾਂ ਕਰੀ ਜਾਂਦਾ ਸੰਸਾਰ ਦੇ ਉੱਤੇ। ਤੇ ਸਤਿਗੁਰ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਜਿਸ ਸੱਚ ਲਾਗੇ ਸੋਈ ਲਾਗੈ, ਨਾਨਕ ਨਾਮ ਸਦਾ ਸੁਖ ਆਗੈ। ਮਹਾਰਾਜ ਕਹਿੰਦੇ, ਭਾਈ, ਜੇ ਕੋਈ ਆਖੇ ਨਾ ਵੀ ਮੈਂ ਸੱਚਾ, ਮੈਂ ਸੱਚਾ, ਉਹ ਕਈ ਵਾਰੀ ਝੂਠ ਤੋਂ ਇਲਾਵਾ ਉਹਦੇ ਕੋਲ ਹੋਰ ਕੋਈ ਗੱਲ ਨਹੀਂ ਹੁੰਦੀ। ਸੱਚ ਤਾਂ ਇਹ ਹੈ ਕਿ ਤੁਸੀਂ ਗੁਰਮਤਿ ਦੇ ਰਾਹ ਦੇ ਉੱਤੇ ਤੁਰੇ ਜਾਓ, ਜਦੋਂ ਤੁਹਾਨੂੰ ਲੋਕ ਕਹਿਣਗੇ ਨਾ ਵੀ ਇਹ ਮਨੁੱਖ ਠੀਕ ਹੈ, ਤੇ ਉਦੋਂ ਸਮਝ ਲੈਣਾ ਕਿ ਦੁਨੀਆ ਦੀਆਂ, ਪਰਮਾਤਮਾ ਦੀਆਂ ਅਸੀਸਾਂ ਤੁਹਾਡੇ ਸਿਰ ਦੇ ਉੱਤੇ ਆ ਗਈਆਂ ਨੇ, ਤੁਹਾਡੀ ਝੋਲੀ ਦੇ ਵਿੱਚ ਪੈ ਗਈਆਂ ਨੇ। ਤੇ ਸਾਧ ਸੰਗਤ, ਸਤਿਗੁਰੂ ਪਾਤਸ਼ਾਹ ਕਹਿੰਦੇ, ਭਾਈ, ਜਿਹੜਾ ਸੱਚ ਦੇ ਨਾਲ ਲੱਗ ਗਿਆ ਨਾ, ਤੇ ਉਹਦੇ ਉੱਤੇ ਕਿਰਪਾ ਹੀ ਕਿਰਪਾ ਹੋ ਜਾਂਦੀ ਹੈ। ਜਿਸ ਪ੍ਰਥਾ ਇਹ ਬਾਣੀ ਕਹਿੰਦੀ ਹੈ, ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ, ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਕਿ ਮਹਾਰਾਜ ਨੇ ਤਾਂ ਇੱਥੋਂ ਤੱਕ ਆਖਿਆ, ਪਾਤਸ਼ਾਹ, ਸਾਡਾ ਸਰੀਰ ਹੈ, ਸਾਡਾ ਮਨ ਹੈ, ਜਿਵੇਂ ਮਿੱਟੀ ਨੂੰ ਧੋ ਦਈਏ ਤੇ ਕੋਈ ਆਖੇ ਮਿੱਟੀ ਨੂੰ ਛਾਣ ਲਈਏ ਤਾਂ ਉਹਦੇ ਵਿੱਚੋਂ ਫੇਰ ਮਿੱਟੀ ਨਿਕਲਣੀ ਹੈ। ਮਿੱਟੀ ਨੂੰ ਧੋਤਿਆਂ ਉਹਦੇ ਵਿੱਚੋਂ ਮਿੱਟੀ ਕੀ ਮਿੱਟੀ ਨਿਕਲਣੀ ਹੈ। ਮਹਾਰਾਜ, ਸਾਡੇ ਤਾਂ ਕਰਮ ਐਸੇ ਨੇ ਮਿੱਟੀ ਵਰਗੇ ਕਿ ਜਿੰਨਾ ਮਰਜ਼ੀ ਇਹਨਾਂ ਨੂੰ ਧੋਈ ਜਾਈਏ, ਛਾਣੀ ਜਾਈਏ, ਤੇ ਇਹ ਮਿੱਟੀ ਵਰਗੇ ਹੀ ਰਹਿਣੇ ਆ। ਪਾਤਸ਼ਾਹ, ਤੁਹਾਡੀ ਕਿਰਪਾ ਹੋਵੇ, ਬਖਸ਼ਿਸ਼ ਹੋਵੇ, ਤੇ ਜਿਵੇਂ ਸਿਆਣੇ ਕਹਿੰਦੇ ਐ ਕਿ ਕਿਸੇ ਦੇ ਹੱਥ ਲੱਗਿਆ ਮਿੱਟੀ ਵੀ ਸੋਨਾ ਬਣ ਜਾਂਦੀ ਹੈ, ਮਹਾਰਾਜ, ਤੁਹਾਡੀ ਇਹ ਨਜ਼ਰ ਹੋਵੇ ਤਾਂ ਇਹ ਮਿੱਟੀ ਦੀ ਵੀ ਵੈਲਿਊ ਪੈ ਜਾਂਦੀ ਆ। ਆਖੋ ਸਤਨਾਮ।
ਕਿਉਂਕਿ ਮਿੱਟੀ ਤਾਂ ਉਹੀ ਹੈ ਨਾ ਸਰੀਰ ਦੀ। ਇੱਕ ਮਿੱਟੀ ਐਸੀ ਹੈ ਜਿਹੜੀ ਨਸ਼ੇ ਵਿਸ਼ਿਆਂ ਦੇ ਵਿੱਚ ਰੋਜ਼ ਗਲਤਾਨ ਹੁੰਦੀ ਹੈ, ਬੰਦਾ ਆਪਣਾ ਪੈਸਾ ਧੇਲਾ ਬਰਬਾਦ ਕਰ ਦਿੰਦਾ ਹੈ। ਲੋਕ ਕਹਿੰਦੇ ਨੇ ਇਹਨੇ ਆਪਣੀਆਂ ਜ਼ਮੀਨਾਂ ਜਾਇਦਾਦਾਂ ਖਰਾਬ ਕਰ ਦਿੱਤੀਆਂ, ਆਪਣੇ ਘਰ ਪਰਿਵਾਰ ਨੂੰ ਖਰਾਬ ਕਰ ਦਿੱਤਾ, ਸਾਂਭਿਆ ਨਹੀਂ, ਆਪਣੇ ਬੱਚਿਆਂ ਦੀ ਪਰਵਰਿਸ਼ ਨਹੀਂ ਕਰ ਸਕਿਆ। ਹੈ ਉਹ ਵੀ ਸਰੀਰ, ਪਰ ਇੱਕ ਐਸਾ ਮਨੁੱਖ ਅੱਜ ਆਪਾਂ ਦੇਖਦੇ ਹਾਂ ਕਿ 80-80 ਸਾਲਾਂ ਦੇ ਬਜ਼ੁਰਗ ਹੈ ਨਾ ਜਿਹੜੇ ਸਿਰਫ ਰੋਟੀ ਦੇ ਵਾਸਤੇ ਬਾਜ਼ਾਰਾਂ ਦੇ ਵਿੱਚ ਚੀਜ਼ਾਂ ਵੇਚਦੇ ਫਿਰਦੇ ਆ। ਸਤਨਾਮ। ਔਰ ਉਹਨਾਂ ਦੀਆਂ ਅੱਜ ਕੱਲ੍ਹ ਬਲੌਗਰ ਨੇ, ਉਹ ਇੰਟਰਵਿਊ ਲੈਂਦੇ ਨੇ, ਉਹ ਕਹਿੰਦੇ ਜੀ ਸਿਰਫ ਰੋਟੀ ਦਾ ਹੀ ਮਸਲਾ ਹੈ ਸਾਰਾ, ਵੀ 20, 50, 100 ਰੁਪਈਆ ਸਾਰਾ ਬਣ ਜੇ ਸਾਨੂੰ, ਅਸੀਂ ਕਹਿੰਦੇ ਬਸ ਉਹਦਾ ਸ਼ੁਕਰ ਹੈ ਬਸ। ਤੇ ਸਾਧ ਸੰਗਤ, ਇਸ ਕਰਕੇ ਉਹਨਾਂ ਨੂੰ ਮਨੁੱਖ ਫਿਰ ਕਹਿੰਦੇ ਨੇ ਵੀ ਬਹੁਤ, ਇਹ ਤਾਂ ਦੇਖੋ ਬਜ਼ੁਰਗ ਹੋ ਗਏ, ਪਰ ਅੱਜ ਵੀ ਮਿਹਨਤ ਕਰਨੀ ਨਹੀਂ ਛੱਡਦੇ, ਕੰਮਕਾਰ ਕਰੀ ਜਾਂਦੇ ਹੈ। ਇਸ ਕਰਕੇ ਮਹਾਰਾਜ ਨੇ ਆਖਿਆ, ਜਿਸ ਸੱਚ ਲਾਏ ਸੋਈ ਲਾਗੈ, ਨਾਨਕ ਨਾਮ ਸਦਾ ਸੁਖ ਆਗੈ। ਕਿ ਉਹਦੇ ਨਾਮ ਜਪਣ ਦੇ ਵਿੱਚ ਹੀ ਸਦਾ ਇੱਥੇ ਵੀ, ਉੱਥੇ ਵੀ, ਪਹਿਲੋਂ ਵੀ, ਅੱਜ ਵੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਸੁੱਖ ਜਿਹੜੇ ਪ੍ਰਾਪਤ ਹੁੰਦੇ ਨੇ। ਸੋ ਸਾਧ ਸੰਗਤ, ਇਤਨੀ ਜੋ ਵਿਚਾਰ ਸ਼ਬਦ ਦੀ ਆਪ ਜੀ ਨੇ ਸਰਵਣ ਕੀਤੀ ਗਈ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਆਓ ਆਪਾਂ ਸਾਰੇ ਕੁਝ ਮਿੰਟਾਂ ਵਾਸਤੇ ਵਾਹਿਗੁਰੂ ਦਾ ਸਿਮਰਨ ਕਰ ਲਈਏ, ਉਪਰੰਤ ਜੋ ਸਮਾਪਤੀ ਹੋਵੇਗੀ ਜੀ। ਵਾਹਿਗੁਰੂ, ਵਾਹਿਗੁਰੂ। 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 ਵਾਹਿਗੁਰੂ।